ਸਭ ਤੋਂ ਪਹਿਲਾਂ ਸਾਰਿਆਂ ਨੂੰ ਜੈ ਪੀਮ ਜੈ ਭਾਰਤ ਅੱਜ ਅਸੀਂ ਪਹੁੰਚੇ ਹਾਂ ਪਿੰਡ ਬੁੱਲੋਵਾਲ ਜਿਹੜਾ ਕਿ ਹਲਕਾ ਕਰਤਾਰਪੁਰ ਦੇ ਵਿੱਚ ਪੈਂਦਾ ਡਿਸਟ੍ਰਿਕਟ ਜਲੰਧਰ ਇਸ ਪਿੰਡ ਦੇ ਵਿੱਚ ਇੱਕ ਅਜੇ ਕੁਮਾਰ ਨਾਮ ਦੇ ਦਲਿਤ ਨੌਜਵਾਨ ਦੇ ਨਾਲ ਇੱਕ ਬਹੁਤ ਵੱਡੀ ਜਿਹੜੀ ਦਰਿੰਦਗੀ ਆ ਉਹ ਕੀਤੀ ਗਈ ਆ ਇਸ ਨੌਜਵਾਨ ਨੂੰ ਪਹਿਲਾਂ ਤਾਂ ਉਹਦੇ ਘਰ ਦੇ ਵਿੱਚ ਜਿਹੜੇ ਦੋ ਨੌਜਵਾਨ ਆ ਉਹ ਮੋਟਰਸਾਈਕਲ ਤੇ ਲੈ ਕੇ ਜਾਂਦੇ ਉਹਨੂੰ ਕਿੰਨੇ ਕਿਉਂਕਿ ਮੁੰਡਾ ਮੈਕੈਨਿਕ ਆ ਉਹ ਦੋ ਨੌਜਵਾਨਾਂ ਨੂੰ ਕਹਿੰਦੇ ਆ ਕਿ ਅਸੀਂ ਨਵਾਂ ਮੋਟਰਟੈ ਲੈਣਾ ਵਾ ਤੇ ਅਸੀਂ ਤੈਨੂੰ ਮੋਟਰਟੈ ਦਿਖਾਣਾ ਵਾ ਉਹ ਮੁੰਡੇ ਉਸ ਮੁੰਡੇ ਨੂੰ ਮੋਟਰਸਕੱਟ ਤੇ ਬਿਠਾ ਕੇ ਆਪਣੀ ਮੋਟਰ ਤੇ ਲੈ ਜਾਂਦੇ ਆ ਜਿਹੜੇ ਕਿ ਇੱਕ ਸਵਰਨ ਜਾਤੀ ਜਾਤੀ ਅਭਿਮਾਨੀ ਜਿਹੜੇ ਲੋਕ ਸੀਗੇ ਉਸ ਮੁੰਡੇ ਨੂੰ ਆਪਣੀ ਮੋਟਰ ਤੇ ਲੈ ਜਾਂਦੇ ਆ ਮੋਟਰ ਤੇ ਲਿਜਾ ਕੇ ਉਸ ਮੁੰਡੇ ਨੂੰ ਘੰਟਾ ਡੇਢ ਘੰਟਾ ਕੁੱਟਿਆ ਗਿਆ ਉਹਦੇ ਸਾਰੇ ਕੱਪੜੇ ਲਾਏ ਗਏ ਕੱਪੜੇ ਲਾਣ ਤੋਂ ਬਾਅਦ ਉਹਦੇ ਜਿਹੜੇ ਸਿਰ ਦੇ ਵਾਲ ਆ ਅੱਧੇ ਸਿਰ ਦੇ ਜਿਹੜੇ ਵਾਲ ਆ ਉਹ ਕੱਟ ਦਿੱਤੇ ਗਏ ਉਸ ਮੁੰਡੇ ਦੇ ਜਿਹੜੇ ਸਰੀਰ ਦੇ ਉੱਤੇ ਇੰਨੇ ਜਿਆਦਾ ਜਿਹੜੇ ਪੁੱਠੇ ਖੰਡੇ ਵਗੈਰਾ ਮਤਲਬ ਇਹ ਪੂਰੇ ਨਿਸ਼ਾਨ ਜਿਹੜੇ ਆ ਉਹ ਬਣੇ ਹੋਏ ਆ। ਡੇਢ ਘੰਟਾ ਉਸ ਮੁੰਡੇ ਦੇ ਨਾਲ ਜਿਹੜੀ ਹਵਾਨੀਅਤ ਆ ਉਹ ਕੀਤੀ ਗਈ। ਕਾਫੀ ਬੰਦਿਆਂ ਨੇ ਮਿਲ ਕੇ ਉਹਨੂੰ ਮੋਟਰ ਤੇ ਕੁੱਟਿਆ। ਮੋਟਰ ਤੇ ਕੁੱਟਣ ਤੋਂ ਬਾਅਦ ਵਿੱਚ ਉਹ ਜਿਹੜਾ ਮੁੰਡੇ ਨੂੰ ਜਿਹੜੇ ਉਹਦੇ ਨੋ ਸੀਗੇ ਜਿਹੜੇ ਹੱਥਾਂ ਦੀਆਂ ਉਂਗਲੀਆਂ ਜਿਹੜੇ ਨੋ ਆ ਉਹ ਪਲਾਸ ਨਾਲ ਖਿੱਚੇ ਗਏ। ਉਸ ਦਲਿਤ ਨੌਜਵਾਨ ਨੂੰ ਜਾਤੀ ਸੂਚਕ ਮਾਪ ਭਣਦੀਆਂ ਗਾਲਾਂ ਕੱਢੀਆਂ ਗਈਆਂ। ਉਸ ਤੋਂ ਬਾਅਦ ਵਿੱਚ ਉਸ ਮੋਟਰ ਤੋਂ ਇੱਕ ਕਾਰ ਦੀ ਡਿੱਕੀ ਦੇ ਵਿੱਚ ਇੱਕ ਮੁੰਡੇ ਨਾਲ ਜਾਰਨੋ ਜਿਆਦਾ ਭੜਾ ਵਰਤਾਓ ਕਰਦੇ ਉਸ ਮੁੰਡੇ ਨੂੰ ਕਾਰ ਦੀ ਡਿੱਕੀ ਚ ਪਾ ਗਿਆ ਕਾਰ ਦੀ ਡਿੱਕੀ ਚ ਪਾ ਕੇ ਉਸ ਤੋਂ ਬਾਅਦ ਉਸ ਮੁੰਡੇ ਨੂੰ ਉਹ ਜਿਹੜੇ ਜਾਤੀ ਭਾਨੀ ਲੋਕ ਸੀ ਆਪਣੇ ਘਰ ਲੈ ਗਏ ਆਪਣੇ ਘਰ ਵਿੱਚ ਲਿਜਾ ਕੇ ਉਸ ਮੁੰਡੇ ਨੂੰ ਕੁੱਟਿਆ ਜਦੋਂ ਉਸ ਮੁੰਡੇ ਦੀ ਮਾਂ ਨੂੰ ਪਤਾ ਲੱਗਿਆ ਕਿ ਉਸ ਮੁੰਡੇ ਨੂੰ ਕੁੱਟਦੇ ਪਿਆ ਜਦੋਂ ਉਹਦੀ ਮਾਂ ਉਸ ਮੁੰਡੇ ਦੇ ਘਰ ਗਈ ਉਸ ਉਹਦੀ ਮਾਂ ਨੂੰ ਵੀ ਜੱਟ ਸੁੱਤੋਂ ਗਾਲਾਂ ਕੱਢੀਆਂ ਅਤੇ ਉਹਦੀ ਮਾਂ ਦੇ ਉਹਨਾਂ ਲੋਕਾਂ ਨੇ ਉਹਦੀ ਮਾਂ ਦੇ ਵੀ ਜਿਹੜੀਆਂ ਉਹਨਾਂ ਨੇ ਲੱਤਾਂ ਮਾਰੀਆਂ ਉਸ ਤੋਂ ਬਾਅਦ ਜਿਹੜੀ ਉਹਦੀ ਮਾਂ ਆਪਣੇ ਸਪੇਡ ਦੇ ਸਰਪੰਚ ਦੇ ਕੋਲ ਆਈ ਔਰ ਕੋਈ ਕੀ ਉਹਨਾਂ ਹੀ ਲੋਕਾਂ ਨੇ ਬਾਹਰ ਵਿੱਚ ਮਤਲਬ ਕਾਲ ਕੀਤੀ ਪੁਲਿਸ ਨੂੰ ਤੇ ਪੁਲਿਸ ਵੀ ਉਸ ਮੁੰਡੇ ਨੂੰ ਆਪਣੇ ਘਰੋਂ ਲੈ ਕੇ ਗਈ ਉਹਨਾਂ ਦੇ ਘਰੋਂ ਮੁੰਡੇ ਨੂੰ ਪੁਲਿਸ ਲੈ ਗਈ ਔਰ ਥਾਣੇ ਵਿੱਚ ਉਹਨੂੰ ਬੰਦ ਕਰ ਦਿੱਤਾ ਔਰ ਜਦੋਂ ਪਿੰਡ ਦੀ ਪੰਚਾਇਤ ਥਾਣੇ ਵਿੱਚ ਗਈ ਜਦੋਂ ਪਿੰਡ ਦੀ ਪੰਚਾਇਤ ਥਾਣੇ ਵਿੱਚ ਗਈ ਤੇ ਉੱਥੇ ਜਿਹੜਾ ਅਸਰ ਤੋਂ ਯਾਦਵਿੰਦਰ ਸਿੰਘ ਉੱਥੇ ਦੇ ਅਸਰ ਤੋਂ ਨੇ ਕਿਹਾ ਕਿ ਅਸੀਂ ਤੁਹਾਡਾ ਰਾਜੀਨਾਮਾ ਕਰਾਂਦੇ ਜਦੋਂ ਪਿੰਡ ਦੇ ਸਰਪੰਚ ਨੇ ਕਿਹਾ ਕਿ ਕੀ ਮੁੰਡਾ ਇਸ ਟਾਈਮ ਰਾਜੀਨਾਮੇ ਦੇ ਯੋਗ ਹੈਗਾ ਤੁਸੀਂ ਤਾਂ ਮੁੰਡੇ ਦਾ ਲਾਜ ਵੀ ਨਹੀਂ ਕਰਾਇਆ ਜਦੋਂ ਪ੍ਰੈਸ਼ਰ ਪਿਆ ਪ੍ਰੈਸ਼ਰ ਪੈਣ ਤੋਂ ਬਾਅਦ ਵਿੱਚ ਉਸ ਬੁੱਲੋ ਟਾਂ ਦੇ ਜਿਹੜਾ ਇੰਚਾਰ ਸੀਗਾ ਐਸ ਤੋਂ ਯਾਦਵਿੰਦਰ ਸਿੰਘ ਨੇ ਫਿਰ ਉਸ ਮੁੰਡੇ ਨੂੰ ਉਹਦੀ ਸਬੂਤ ਅਰ ਲੈ ਕੇ ਸਰਪੰਚ ਸਾਹ ਦੇ ਖਵਾਲੇ ਕੀਤਾ ਉਸ ਤੋਂ ਬਾਅਦ ਜਿਹੜੀ ਪਿੰਡ ਦੀ ਪੰਚਾਇਤ ਸੀ ਉਸ ਪਿੰਡ ਦੀ ਪੰਚਾਇਤ ਨੇ ਜਾ ਕੇ ਉਸ ਮੁੰਡੇ ਨੂੰ ਹਸਪੀਟਲ ਵਿੱਚ ਦਾਖਲ ਕਰਾਇਆ ਪਰ ਸਭ ਤੋਂ ਵੱਡੀ ਗੱਲ ਐਸ ਟਾਈਮ ਜਿਹੜੀ ਸੋਚਣ ਜੋ ਗੱਲ ਆ ਕਰਤਾਰਪੁਰ ਹਲਕਾ ਜਿੱਥੇ ਦਾ ਐਮ ਐਲ ਏ ਇੱਕ ਸ਼ੈਡਿਊਲ ਕਾਸਟ ਦਾ ਸਾਬਕਾ ਮੰਤਰੀ ਸਾਬਕਾ ਮੰਤਰੀ ਸ਼ੈਡਿਊਲ ਕਾਸਟ ਬਲਕਾਰ ਸਿੰਘ ਔਰ ਤੁਸੀਂ ਇਸ ਤੋਂ ਪਹਿਲਾਂ ਮੇਰੀ ਇੱਕ ਵੀਡੀਓ ਦੇਖੀ ਹੋਣੀ ਹੈ ਸ਼ਾਂਤਰਾਸੀ ਹਲਕੇ ਦੇ ਜਿੱਥੇ ਗੁਰੂ ਰਵਿਦਾਸ ਮਹਾਰਾਜ ਜਿਹੜਾ ਜਨਮ ਦਿਨ ਮਨਾਉ ਤੋਂ ਰ ਉਥੇ ਦਾ ਵੀ ਜਿਹੜਾ ਐਮਐਲਏ ਆ ਸ਼ੈਡਿਊਲ ਕਾਸਟ ਐਸੀ ਰਿਜ਼ਰਵ ਸੀਟ ਡਾਕਟਰ ਵਿਰੋਧ ਜਿਹੜੇ ਇਸ ਟਾਈਮ ਕੈਬਨਿਟ ਮੰਤਰੀ ਆ ਔਰ ਉਸ ਤੋਂ ਪਹਿਲਾਂ ਤੁਸੀਂ ਇੱਕ ਚੰਦ ਭਾਣ ਪਿੰਡ ਦੀ ਫਿਲਮ ਦੇਖੀ ਆਪਣੇ ਵੀਡੀਓ ਦੇਖੀ ਹੋਣੀ ਹੈ ਜਿੱਥੇ ਦਲਿਤਾਂ ਦੇ ਨਾਲ ਕਿੰਨਾ ਮਤਲਬ ਜੁਰਮ ਹੋਇਆ ਸ਼ਾਸਨ ਪ੍ਰਸ਼ਾਸਨ ਨੇ ਮਿਲ ਕੇ ਦਰਤਾਂ ਦੇ ਘਰਾਂ ਵਿੱਚ ਜਾ ਕੇ ਤੋੜਪਾਨ ਕੀਤੀ ਉਥਰੇ ਸਰਪੰਚ ਨੂੰ ਚੱਕਿਆ ਔਰ ਉਸ ਉਸ ਸੰਧੂਰ ਹਲਕੇ ਦਾ ਜਿਹੜਾ ਪਿੰਡ ਸੀ ਆ ਉਥੇ ਦਾ ਵੀ ਐਮਐਲਏ ਮੰਤਰੀ ਉਹ ਵੀ ਐਸੀ ਔਰ ਉਸ ਤੋਂ ਬਾਅਦ ਤੁਸੀਂ ਦੇਖੋ ਜਿੱਥੇ ਬਾਬਾ ਸਾਮ ਵੇਟ ਕਰਦਾ ਜਿਹੜਾ ਸਟੈਚੂ ਆ ਜਿੱਥੇ ਬਾਬਾ ਸਾਮ ਵੇਟ ਕਰਦਾ ਸਟੈਚੂ ਲੰਬੋਂ ਤੋਂ ਰੁਕੇ ਜਾ ਰਹਾ ਸੀ ਉਸ ਹਲਕੇ ਦਾ ਵੀ ਜਿਹੜਾ ਐਮ ਐਲ ਏ ਸ਼ਡਿਊਲ ਕਾਸਟ ਆ ਕਹਿੰਦ ਭਾਵ ਕੀ ਆ ਕਿ ਜਦੋਂ ਦੀ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਆਈ ਆ ਉਦੋਂ ਦਾ ਦਲਿਤ ਸਮਾਜ ਤੇ ਜਿਹੜਾ ਜ਼ੁਰਮ ਜੋਰ ਜਬਰਨਾ ਉਹ ਵੱਧ ਗਿਆ ਆ ਉਹਨਾਂ ਤੇ ਜਿਹੜੇ ਤਸ਼ੱਦਦ ਆ ਉਹ ਬਹੁਤ ਜ਼ਿਆਦਾ ਵਧਿਆ ਇਹ ਤੋਂ ਇਹ ਪਤਾ ਲੱਗਦਾ ਕਿ ਜਿਹੜੀ ਆਮ ਆਦਮੀ ਪਾਰਟੀ ਆ ਉਹ ਐਂਟੀ ਸ਼ਡਿਊਲ ਕਾਸਟ ਪਾਰਟੀ ਆ ਤੁਸੀਂ ਦੇਖੋ ਕਿ ਪਹਿਲਾ ਅਕਾਲੀ ਔਰ ਕਾਂਗਰਸੀ ਸਰਕਾਰ ਵੱਲੋਂ ਹਰ ਵਾਰੀ ਐਸਟੀਐਸਟੀ ਕਮਿਸ਼ਨ ਦੇ ਜਿਹੜਾ ਚੇਅਰਮੈਨ ਆ ਉਹ ਲਗਾਇਆ ਜਾਂਦਾ ਸੀ ਸਿੱਖ ਸ਼ੁਲਕਾਸ ਤੋਂ ਔਰ ਜਦੋਂ ਦੀ ਆਮ ਆਦਮੀ ਪਾਰਟੀ ਸੱਤਾ ਵਿੱਚ ਆਈ ਆ ਹੱਲੇ ਤਕਰ ਪੰਜਾਬ ਦੇ ਮੁੱਖ ਮੰਤਰੀ ਮਾਨ ਜੋਗ ਭਗਵੰਤ ਸਿੰਘ ਮਾਨ ਨੇ ਹੱਲੇ ਤਕਰ ਇਹ ਨਹੀਂ ਸਰਦਿਆ 2-3 ਸਾਲ ਹੋ ਚੱਲਿਆ ਕਿ ਐਸਟੀਐਸਟੀ ਜਿਹੜਾ ਕਮਿਸ਼ਨ ਦੇ ਜਿਹੜਾ ਚੇਅਰਮੈਨ ਆ ਉਹ ਕਿਸ ਨੂੰ ਲਗਾਇਆ ਜਦੋਂ ਉਹ ਪੋਸਟ ਖਾਲੀ ਆ ਕਿਉਂ ਖਾਲੀ ਆ ਤਾਂ ਕਿ ਜਿਹੜੇ ਐਸੀ ਲੋਕਾਂ ਉਹਨਾਂ ਨੂੰ ਕੋਈ ਵੀ ਇਨਸਾਫ ਨਾ ਮਿਲ ਸਕੇ ਤੁਸੀਂ ਇਹਨਾਂ ਜਿਹੜੇ ਦਲਿਤ ਪਰ ਦੀ ਚਿਹਰਾ ਤੁਸੀਂ ਦੇਖ ਸਕਦੇ ਆ ਕਹਿੰਦੇ ਭਾਪਕੀਆ ਨਾ ਤਾਂ ਇਸ ਨੌਜਵਾਨ ਦੀ ਸ਼ਾਸਨ ਨੇ ਕੋਈ ਖਾਰ ਲਈ ਔਰ ਨਾ ਹੀ ਜਿਹੜੇ ਸ਼ਾਸਨ ਪ੍ਰਸ਼ਾਸਨਾ ਉਹਨਾਂ ਕਿਸੇ ਨੇ ਵੀ ਇਸ ਨੌਜਵਾਨ ਦੀ ਈਸਾਰ ਨਹੀਂ ਲਈ ਪਹਿਲਾਂ ਤਾਂ ਡੇਢ ਜਿਹੜਾ ਘੰਟਾ ਡੇਢ ਘੰਟਾ ਉਸ ਨੌਜਵਾਨ ਨੂੰ ਕੁੱਟਿਆ ਗਿਆ ਉਹ ਜਿਹੜਾ ਨੌਜਵਾਨ ਸਤਵੇ ਦੇ ਵਿੱਚ ਆ ਉਹ ਡਰਿਆ ਹੋਇਆ ਉਸ ਤੋਂ ਬਾਅਦ ਜਿਹੜੀ ਪੁਲਿਸ ਨੇ ਉਹਦੀ ਈਸਾਰ ਨਹੀਂ ਲਈ ਉਹ ਮੁੰਡਾ ਡਰਿਆ ਹੋਇਆ ਈਵਨ ਕਿ ਜਿਹੜਾ ਏਐਸਏ ਸੀਗਾ ਕੀ ਨਾਮ ਸੀ ਇਹਦਾ ਸਰਿੰਦਰ ਸਿੰਘ ਸਰਿੰਦਰ ਸਿੰਘ ਏਐਸਏ ਜਦੋਂ ਮੁੰਡੇ ਨੇ ਇਹ ਲਿਖਾਇਆ ਕਿ ਮੈਨੂੰ ਇਹਨਾਂ ਨੇ ਜਾਤੀ ਸੁੱਤ ਗਾਲਾਂ ਵੀ ਕੱਢੀਆਂ ਜਦੋਂ ਨੇ ਕਿਹਾ ਕਿ ਮੈਨੂੰ ਜਾਤੀ ਚੁੱਤ ਗਾਲਾਂ ਕੱਢੀਆਂ ਕਹਿੰਦਾ ਮੈਂ ਇਹ ਲਿਖ ਨਹੀਂ ਸਕਦਾ ਡੀਐਸਪੀ ਸਾਹਿਬ ਦੇ ਲਿਖ ਸਕਦੇ ਤਾਂ ਉਹਨੇ ਉਸ ਮੁੰਡੇ ਦੀ ਉਹ ਗੱਲ ਹੀ ਲਿਖੀ ਚਲੋ ਆਪਾਂ ਮੰਨ ਲੈਂਦੇ ਆ ਕਿ ਉਸ ਮੁੰਡੇ ਦੀ ਇਹ ਗੱਲ ਨਹੀਂ ਲਿਖੀ ਗਈ ਜੇ ਉਹ ਮੁੰਡਾ ਨਾ ਵੀ ਕਵੇ ਨਾ ਕਿ ਮੈਨੂੰ ਅਸੀਂ ਜਾਤੀ ਚੁੱਤ ਗਾਲਾਂ ਕੱਢੀਆਂ ਤੇ ਤਾ ਵੀ ਇੱਕ ਐਸਸੀ ਨੌਜਵਾਨ ਨੂੰ ਘਰੋਂ ਚੱਕ ਕੇ ਲੈ ਕੇ ਜਾਣਾ ਮੋਟਰ ਤੇ ਬੰਦਕ ਬਣਾ ਕੇ ਉਹਨੂੰ ਨਿਰਵਸਤਰ ਕਰਕੇ ਸਾਰੇ ਕੱਪੜੇ ਲਾ ਕੇ ਉਹਨੂੰ ਨੰਗਾ ਕਰਕੇ ਕੁੱਟਣਾ ਉਹਦੇ ਸਿਰ ਦੇ ਅੱਧੇ ਵਾਲ ਕੱਟਨੇ ਫਿਰ ਉਸ ਤੋਂ ਬਾਅਦ ਉਹਨੇ ਹੱਥਾਂ ਨੇੜੇ ਲੋਹ ਖਿੱਚੜੇ ਇਨਾ ਸਾਰੇ ਚੀਜ਼ਾਂ ਤੇ ਜਿਹੜੀ ਐਸਸੀਐਸਟੀ ਧਾਰਾ ਲੱਗਦੀ ਐ ਐਸਸੀਐਸਟੀ ਜਿਹੜੀ ਤਿੰਨ ਧਾਰਾ ਉਹ ਵੀ ਲੱਗਦੀ ਆ ਮੁੰਡੇ ਨੂੰ ਬੰਦਕ ਬਣਾਉਣ ਦੀ ਧਾਰਾ ਲੱਗਦੀ ਆ ਔਰ ਬੰਦੇ ਕੋਲ ਕੁੱਤੇ ਦੀ ਧਾਰਾ ਲੱਗਦੀ ਆ ਮੁੰਡੇ ਨੂੰ ਕੋਲ ਚੱਕੇ ਲੱਗ ਜਾਣੀ ਧਾਰਾ ਲੱਗਦੀ ਆ ਔਰ ਪੁਲਿਸ ਪ੍ਰਸ਼ਾਸਨ ਨੇ ਇਹ ਕੋਈ ਵੀ ਧਾਰਾ ਨਹੀਂ ਲਾਈ ਕਿਉਂਕਿ ਉਹਨਾਂ ਨੂੰ ਪਤਾ ਸੀ ਕਿ ਜਿਹੜਾ ਮੁੰਡਾ ਆ ਉਹ ਗਰੀਬ ਪਰਿਵਾਰ ਨਾਲ ਬਿਲੋਂਗ ਕਰਦਾ ਆ ਮੁੰਡੇ ਜਿਹੜਾ ਫਾਦਰ ਉਹਨਾਂ ਨੂੰ ਪੈਰਲਾਈਜ਼ਡ ਆ ਮੁੰਡੇ ਦਾ ਫਾਦਰ ਪੈਰਲਾਈਜ਼ਡ ਆ ਇਸ ਕਰਕੇ ਪੁਲਿਸ ਨੂੰ ਪਤਾ ਸੀ ਸਾਨੂੰ ਇੱਥੋਂ ਕੁਝ ਨਹੀਂ ਮਿਲਣਾ ਔਰ ਜਿਹੜੇ ਦੂਸਰੇ ਆ ਉਹ ਪੂੰਜੀਵਾਦੀ ਲੋਕ ਆ ਠਨਾੜ ਲੋਕ ਆ ਉਹਨਾਂ ਨੇ ਮੁੰਡੇ ਦਾ ਜਿਹੜਾ ਸ਼ੋਸ਼ਣ ਕੀਤਾ ਔਰ ਜਿਹੜਾ ਪ੍ਰਸ਼ਾਸਨਿਕ ਸ਼ਾਸਨ ਆ ਉਹਨੇ ਇਸ ਗਰੀਬ ਦਲਿਤ ਨੌਜਵਾਨ ਨੂੰ ਇਨਸਾਫ਼ ਦੇਣ ਦੀ ਬਜਾਏ ਉਹ ਜਿਹੜੇ ਬੇਈਮਾਨ ਜਿਹੜੇ ਲੋਕ ਇੱਕ ਜਿਨ੍ਹਾਂ ਨੇ ਬਿਰਿੰਦਗੀ ਕੀਤੀ ਇਸ ਨੌਜਵਾਨਾ ਉਹਨਾਂ ਨੂੰ ਬਚਾਉਣ ਦੀ ਕੋਸ਼ਿਸ਼ ਕਰ ਰਹੀ ਆ ਔਰ ਇਸ ਟਾਈਮ ਜਿਹੜੀ ਪੁਲਿਸ ਕੀ ਕਰ ਰਹੀ ਆ ਜਿਹੜੇ ਉਹਨਾਂ ਦੋ ਮੁੰਡੇ ਆ ਜੇ ਨੂੰ ਮੁੰਡੇ ਨੂੰ ਕਰੋ ਚੱਕੇ ਲੱਗੇ ਉਹਨਾਂ ਦਾ ਇੱਕੀ ਦਾ ਵੀਜ਼ਾ ਲੱਗਿਆ ਹੋਇਆ ਔਰ ਪ੍ਰੋਸੈਸਟੇ ਵਿੱਚ ਜਿਹੜਾ ਜਿਹੜਾ ਪਰਚਾ ਇੱਕ ਨੋਰਮਲ ਜਿਹਾ ਪਰਚਾ ਕਰਕੇ ਉਹਨਾਂ ਨੇ ਕੋਈ ਵੀ ਜਿਹੜੀ ਐਸਸੀਐਸਟੀ ਦੀ ਬੰਦੀਤਾਰਾ ਨਹੀਂ ਲਈ ਜਿਹੜੀ ਪੁਲਿਸ ਸਿੱਧੇ ਤੌਰ ਤੇ ਉਹਨਾਂ ਨੌਜਵਾਨਾਂ ਜਿਹੜਾ ਸਾਥ ਆ ਉਹਨਾਂ ਪਰਿਵਾਰ ਦਾ ਜਿਹੜਾ ਸਾਥ ਆ ਉਹ ਦੇ ਰਹੀ ਆ ਦੇਖੋ ਮੈਂ ਆਪਣੇ ਸਮਾਜ ਨੂੰ ਇੱਕ ਬੇਨਤੀ ਕਰਨੀ ਚਾਹੁੰਦਾ ਹਾਂ ਸਰਕਾਰ ਨੇ ਮੁੰਡੇ ਦੇ ਸਾਥ ਨਹੀਂ ਦਿੱਤਾ ਮੁੰਡਾ ਸੜਮੇ ਵਿੱਚ ਆ ਪੁਲਿਸ ਨੇ ਮੁੰਡੇ ਨੂੰ ਇਨਸਾਫ ਨਹੀਂ ਦਿੱਤਾ ਮੁੰਡਾ ਸੜਮੇ ਵਿੱਚ ਆ ਐਸ ਟਾਈਮ ਮੁੰਡੇ ਦੇ ਕੋਲ ਐਸ ਟਾਈਮ ਉਸ ਨੌਜਵਾਨ ਦੇ ਕੋਲ ਸਿਰਫ ਇੱਕੋ ਹੀ ਉਮੀਦ ਆ ਉਹ ਆਗੇ ਆਪਣੇ ਸਮਾਜ ਦੇ ਸਾਥੀ ਇਸ ਕਰਕੇ ਮੈਂ ਆਪਣੇ ਸਮਾਜ ਨੂੰ ਬੇਨਤੀ ਕਰਦਾ ਕਿ ਵੱਧ ਚੜ ਕੇ ਇਸ ਨੌਜਵਾਨ ਨੂੰ ਸਾਥ ਦਿਓ ਤਾਂ ਜੋ ਇਸ ਮੁੰਡੇ ਨੂੰ ਇਨਸਾਫ ਮਿਲ ਸਕੇ ਤਾਂ ਜੋ ਜਿਹੜਾ ਮੁੰਡਾ ਡਰਿਆ ਹੋਇਆ ਸਹਿਮਿਆ ਹੋਇਆ ਉਹਨੇ ਪਤਾ ਲੱਗ ਸਕੇ ਕਿ ਨਹੀਂ ਸਾਡਾ ਸਮਾਜ ਸਾਡੇ ਨਾਲ ਖੜਿਆ ਔਰ ਆ ਜਿਹੜੇ ਜ਼ਾਲਮ ਲੋਕ ਆ ਇਹਨਾਂ ਨੇ ਪਿੰਡ ਵਿੱਚ ਪਹਿਲਾਂ ਹੀ ਬਹੁਤ ਸਾਰੀ ਇਧਰ ਨਹੀਂ ਬਾਰਦਾਤਾ ਕੀਤੀਆਂ ਔਰ ਇਹਨਾਂ ਦਾ ਸ਼ਾਸਨ ਪ੍ਰਸ਼ਾਸਨ ਨੇ ਪਹਿਲਾਂ ਵੀ ਸਾਥ ਦਿੱਤਾ ਜਿਹਦੇ ਕਰਕੇ ਜਿਹੜੇ ਨਵੇਂ ਹੌਸਲੇ ਆ ਉਹ ਵਧੇ ਹੋਏ ਆ ਔਰ ਸਾਫ਼ ਗੱਲ ਹੈ ਜਿਹੜੀ ਵੀਡੀਓ ਨਾਲ-ਨਾਲ ਜੋ ਵੀ ਮੈਂ ਤੁਹਾਨੂੰ ਦੱਸਿਆ ਜਿਹੜੀ ਨਾਲ-ਨਾਲ ਇਸ ਵੀਡੀਓ ਦੇ ਵਿੱਚ ਜਿਹੜੀ ਥੱਲੇ ਦੀ ਵੀਡੀਓ ਚੱਲਦੀ ਹੋਊਗੀ ਤੁਸੀਂ ਦੇਖਦੇ ਵੀ ਹੋਵੋਗੇ ਔਰ ਮੈਂ ਆਪਣਾ ਨੰਬਰ ਵੀ ਸ਼ੇਅਰ ਕਰ ਰਿਹਾ ਔਰ ਤੁਸੀਂ ਇਸ ਪਿੰਡ ਵਿੱਚ ਆ ਸਕਦੇ ਹੋ ਪਿੰਡ ਦੇ ਸਰਪੰਚ ਸਾਹਿਬ ਨੂੰ ਮਿਲ ਸਕਦੇ ਆ ਪਿੰਡ ਬੁੱਲੋਵਾਲ ਹਲਕਾ ਕਰਤਾਰਪੁਰ ਡਿਸਟ੍ਰਿਕਟ ਜਲੰਧਰ ਔਰ ਜ਼ਰੂਰ ਇੱਥੇ ਪਹੁੰਚੋ ਇਹਨਾਂ ਦਾ ਸਾਥ ਦਿਓ ਔਰ ਅਸੀਂ 2-3 ਦਿਨ ਦੇ ਵਿੱਚ ਭੋਗਪੁਰ ਦੇ ਚਿਕਾ ਬੜੀ ਵੱਡੀ ਹੰਗਾਮੀ ਮੀਟਿੰਗ ਕਰਨ ਜਾ ਰਹੇ ਆ ਜਿਹਦੇ ਵਿੱਚ ਸਾਰੇ ਜਿਹੜੇ ਦਲਿਤ ਸੰਗਠਨਾਂ ਉਹਨਾਂ ਨੂੰ ਖੁੱਲਾ ਸੱਦਾ ਆ ਔਰ ਅਸੀਂ ਸਾਰੇ ਦਲਿਤ ਲ ਇੱਥੇ ਜਿਹੜੀ ਵੱਡੀ ਹੰਗਾਮੀ ਮੀਟਿੰਗ ਕਰਾਂਗੇ ਔਰ ਉਸ ਤੋਂ ਬਾਅਦ ਜਿੱਦਾਂ ਚੰਦਪਾਣ ਪਿੰਡ ਦੇ ਵਿੱਚ ਦਲਿਤ ਸਮਾਜ ਨੇ ਇਕੱਠੇ ਹੋ ਕੇ ਆਪਣੇ ਲੋਕਾਂ ਨੂੰ ਇਨਸਾਫ ਦਵਾਇਆ ਉਹੀ ਚੰਦਪਾਣ ਵਾਲਾ ਜਿਹੜਾ ਇਸੇ ਵਿੱਚ ਜਿਹੜਾ ਮੁੱਦਾ ਆ ਉਹ ਕ੍ਰੀਏਟ ਕੀਤਾ ਜਾਊਗਾ ਔਰ ਚੰਦਪਾਣ ਪਿੰਡ ਵਾਲੇ ਜਿਹੜਾ ਕਾਰਡ ਆ ਇਸ ਪਿੰਡ ਦੇ ਵਿੱਚ ਆਪਾਂ ਲੋਕਾਂ ਨੂੰ ਇਕੱਠੇ ਕਰਾਂਗੇ ਸਮਾਜ ਨੂੰ ਇਕੱਠੇ ਕਰਾਂਗੇ ਤਾਂ ਜੋ ਇਸ ਪਰਿਵਾਰ ਨੂੰ ਜਿਹੜਾ ਇਨਸਾਫ ਦਵਾਇਆ ਜਾਵੇ ਇੰਨਾ ਹੀ ਕਹਿੰਦਾ ਹੈ ਜੈਪੀਨ ਜੈਪਾਰਤ ਔਰ ਤੁਹਾਨੂੰ ਫਿਰ ਬੇਨਤੀ ਆ ਕਿ ਇਸ ਵੀਡੀਓ ਨੂੰ ਬਤ ਵਤ ਸ਼ੇਅਰ ਕਰੋ ਤਾਂ ਜੋ ਇਸ ਪਰਿਵਾਰ ਨੂੰ ਇਨਸਾਫ ਮਿਲ ਸਕੇ ਜੈਪੀਨ ਜੈਪ ਚੈਨ ਪੰਜਾਬੀ ਨਿਊਜ਼ ਤੇ ਨਵੀਆਂ ਤੇ ਤਾਜ਼ੀਆਂ ਖਬਰਾਂ ਦੇਖਣ ਲਈ ਸਾਡੇ YouTube ਚੈਨਲ ਨੂੰ ਸਬਸਕ੍ਰਾਈਬਰ ਕਰੋ ਤੇ ਘੰਟੀ ਦਾ ਬਟਨ ਆਲ ਤੇ ਕਰੋ ਸ਼ੇਅਰ